ਐਸਐਸਪੀ ਬਟਾਲਾ ਦੇ ਹੁਕਮਾਂ ਤਹਿਤ ਚਾਈਨਾ ਡੋਰ ਖਿਲਾਫ ਵਿੱਢੀ ਮੁਹਿੰਮ ਤਹਿਤ ਕਾਦੀਆਂ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ, ਜਦੋਂ ਥਾਣਾ ਮੁਖੀ ਪਰਮਿੰਦਰ ਸਿੰਘ ਨੇ ਇੱਕ ਵਿਅਕਤੀ ਨੂੰ ਚਾਈਨਾ ਡੋਰ ਦੇ 768 ਗੱਟੂਆਂ ਨਾਲ ਗ੍ਰਿਫਤਾਰ ਕੀਤਾ। ਇਸ ਸੰਬੰਧੀ ਡੀਐਸਪੀ ਸ੍ਰੀ ਰਜੇਸ਼ ਕੱਕੜ ਨੇ ਪ੍ਰੈਸ ਕਾਨਫਰੰਸ ਦੌਰਾਨ ਇਹ ਸਾਰੀ ਜਾਣਕਾਰੀ ਦਿੱਤੀ। ਆਓ ਵਿਖਾਉਂਦੇ ਹਾਂ ਤੁਹਾਨੂੰ ਮੌਕੇ ਦੇ ਤਸਵੀਰਾਂ। ਤੁਸੀਂ ਵੇਖ ਰਹੇ ਹੋ Apj news punjab.
ਕਾਦੀਆਂ ਥਾਣੇ ਵਿੱਚ ਇੱਕ ਦੋਸ਼ੀ ਹੈ ਸੋਹਨ ਸੋਨੂ, ਉਸ ਨੂੰ ਗ੍ਰਿਫਤਾਰ ਕੀਤਾ ਗਿਆ ਥਾਣਾ ਕਾਦੀਆਂ ਦੀ ਪੁਲਿਸ ਵੱਲੋਂ, ਜਦੋਂ ਜਿਹਦੇ ਕੋਲੋਂ ਕਿ ਅਬਾਊਟ 16 ਡੱਬੇ ਚਾਈਨਾ ਡੋਰ ਦੇ ਬਰਾਮਦ ਹੋਏ ਆ। ਇੱਕ ਡੱਬੇ ਵਿੱਚ 48 ਗੱਟੂ ਨੇ, ਟੋਟਲ ਇਹ 768 ਗੱਟੂ ਬਣਦੇ ਨੇ। ਕਿਉਂਕਿ ਚਾਈਨਾ ਡੋਰ ਦਾ ਇੱਕ ਬੜਾ ਜੋ ਪ੍ਰਚਲਿਤ ਹੈਗਾ ਕਿ ਇਹਦੀ ਯੂਜ਼ ਦੇ ਨਾਲ ਜਿਹੜਾ ਲੋਕਾਂ ਦੀ ਜਾਨ ਨੂੰ ਖਤਰਾ ਹੁੰਦਾ ਹੈ, ਫਿਰ ਲੋਕਾਂ ਦੇ ਨੱਕ ਮੂੰਹ ਕੱਟੇ ਜਾਂਦੇ ਨੇ, ਯੂਜ਼ ਨਾਲ ਜਾਨ ਨੂੰ ਖਤਰਾ ਹੁੰਦਾ ਹੈ। ਜਿਹੜੇ ਪੰਛੀ ਹੁੰਦੇ ਆ, ਉਹਨਾਂ ਦੇ ਪਰ ਵਗੈਰਾ ਕੱਟੇ ਜਾਂਦੇ ਨੇ, ਉਹਨਾਂ ਦੀ ਜਾਨ ਨੂੰ ਖਤਰਾ ਹੁੰਦਾ ਹੈ। ਉਸ ਤਹਿਤ ਇਹਦੀ ਬੜੀ ਸਮਾਜ ਦੇ ਵਿੱਚ ਵੀ ਆਲੋਚਨਾ ਹੋ ਰਹੀ ਹੈ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸੁਹੇਲ ਮੀਰ ਜੀ ਦੀ ਡਾਇਰੈਕਸ਼ਨ ਤੇ ਇਹਦੇ ਖਿਲਾਫ ਬੜੀ ਜੰਗੀ ਪੱਧਰ ਤੇ ਮੁਹਿੰਮ ਛੇੜੀ ਹੋਈ ਹੈ। ਉਸੇ ਮੁਹਿੰਮ ਦੇ ਤਹਿਤ ਚੱਲਦਿਆਂ ਕੱਲ੍ਹ ਥਾਣਾ ਕਾਦੀਆਂ ਵੱਲੋਂ ਸਪੈਸ਼ਲ ਬ੍ਰਾਂਚ ਦੀ ਮਦਦ ਦੇ ਨਾਲ ਥਾਣਾ ਕਾਦੀਆਂ ਵਿਖੇ ਜਿਹੜੇ ਇਸ ਮਿਸਟਰ ਸੋਨੂ ਹੈ ਏਲੀਅਸ ਸੋਹਣ, ਇਹਦੇ ਕੋਲੋਂ 16 ਪੇਟੀਆਂ ਬਰਾਮਦ ਕੀਤੀਆਂ ਗੱਟੂਆਂ ਦੀਆਂ। ਇੱਕ ਪੇਟੀ ਦੇ ਵਿੱਚ ਅਬਾਊਟ 48 ਗੱਟੂ ਨੇ, ਟੋਟਲ ਇਹ 768 ਗੱਟੂ ਬਣਦੇ ਨੇ। ਇਹ ਕੋਲੋਂ ਬਰਾਮਦ ਕਰਕੇ ਇਹਨਾਂ ਨੇ ਕਾਨੂੰਨ ਅਨੁਸਾਰ ਕਾਰਵਾਈ ਕਰਦਿਆਂ ਹੋਇਆਂ ਉਹਦੇ ਖਿਲਾਫ ਪਰਚਾ ਨੰਬਰ 3 3125 ਰਜਿਸਟਰ ਕੀਤਾ ਅੰਡਰ ਸੈਕਸ਼ਨ BNS 223, 125। ਨਾਲ ਇਹਨਾਂ ਨੇ 15 ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ ਤੇ 51 ਵਾਈਲਡ ਲਾਈਫ ਪ੍ਰੋਟੈਕਸ਼ਨ ਐਕਟ ਲਗਾਇਆ ਇਹਨਾਂ ਤੇ। ਤੇ ਇਹਦੇ ਖਿਲਾਫ ਕਾਰਵਾਈ ਕਰਦਿਆਂ ਹੋਇਆਂ ਪਰਚਾ ਰਜਿਸਟਰ ਕਰਕੇ ਤਫਤੀਸ਼ ਨੂੰ ਆਰੰਭਿਆ। ਇਸ ਤੋਂ ਅਗਾਂਹ ਫਰਦਰ ਹੁਣ ਹੋਰ ਪੁੱਛਗਿੱਛ ਜਾਰੀ ਹੈ ਕਿ ਇਹ ਇਸ ਤੋਂ ਫਰਦਰ ਕਿੱਥੋਂ ਲੈ ਕੇ ਆਉਂਦਾ ਹੈ। ਉਹ ਜਿਸ ਤਰ੍ਹਾਂ ਜਿਸ ਤਰ੍ਹਾਂ ਦੇ ਖੁਲਾਸੇ ਹੋਣਗੇ, ਤੁਹਾਡੇ ਨੋਟਿਸ ਲਿਆਵਾਂਗੇ। ਇਹਦੇ ਵਿੱਚ ਜਿਹੜੇ ਯੂਜ਼ ਕਰਦੇ ਨੇ, ਉਹਨਾਂ ਨੂੰ ਮੇਰੀ ਅਪੀਲ ਹੈ ਕਿ ਇਹ ਚਾਈਨਾ ਡੋਰ ਨੂੰ ਬਿਲਕੁਲ ਯੂਜ਼ ਨਾ ਕਰਨ, ਇਹਨੂੰ ਨਕਾਰਨ। ਜਿਹੜੀ ਜਨਰਲ, ਜਿਹੜੀ ਆਮ, ਜਿਹੜੀ ਜੇ ਉਹਨਾਂ ਨੇ ਆਪਣਾ ਪਤੰਗ ਉਡਾਣੀ ਹੈ, ਉਹ ਜਨਰਲ ਯੂਜ਼ ਕਰਨ ਤੇ ਕਿਸੇ ਦੀ ਜਾਨ ਦੇ ਨਾਲ ਖਿਲਵਾੜ ਨਾ ਕਰਨ। ਤੇ ਜਿਹੜੇ ਵੇਚਦੇ ਨੇ, ਉਹਨਾਂ ਨੂੰ ਚੇਤਾਵਨੀ ਹੈ ਬਟਾਲਾ ਪੁਲਿਸ ਵੱਲੋਂ ਕਿ ਇਹਨਾਂ ਨੂੰ ਵੇਚਣ ਤੋਂ ਬਾਜ਼ ਆਉਣ, ਉਹ ਥੋੜ੍ਹੇ ਜਿਹੇ ਆਪਣੇ ਫਾਇਦੇ ਦੀ ਖਾਤਰ ਲੋਕਾਂ ਦੀ ਜਾਨ ਨਾਲ ਨਾ ਖੇਡਣ।
ਕਾਦੀਆਂ ਥਾਣੇ ਵਿੱਚ ਇੱਕ ਦੋਸ਼ੀ ਹੈ ਸੋਹਨ ਸੋਨੂ, ਉਸ ਨੂੰ ਗ੍ਰਿਫਤਾਰ ਕੀਤਾ ਗਿਆ ਥਾਣਾ ਕਾਦੀਆਂ ਦੀ ਪੁਲਿਸ ਵੱਲੋਂ, ਜਦੋਂ ਜਿਹਦੇ ਕੋਲੋਂ ਕਿ ਅਬਾਊਟ 16 ਡੱਬੇ ਚਾਈਨਾ ਡੋਰ ਦੇ ਬਰਾਮਦ ਹੋਏ ਆ। ਇੱਕ ਡੱਬੇ ਵਿੱਚ 48 ਗੱਟੂ ਨੇ, ਟੋਟਲ ਇਹ 768 ਗੱਟੂ ਬਣਦੇ ਨੇ। ਜੋ ਕਿ ਚਾਈਨਾ ਡੋਰ ਦਾ ਇੱਕ ਬੜਾ ਜੋ ਪ੍ਰਚਲਿਤ ਹੈਗਾ ਕਿ ਇਹ ਇਹਦੀ ਯੂਜ਼ ਦੇ ਨਾਲ ਜਿਹੜਾ ਲੋਕਾਂ ਦੀ ਜਾਨ ਨੂੰ ਖਤਰਾ ਹੁੰਦਾ ਹੈ, ਫਿਰ ਲੋਕਾਂ ਦੇ ਨੱਕ ਮੂੰਹ ਕੱਟੇ ਜਾਂਦੇ ਨੇ, ਯੂਜ਼ ਨਾਲ ਜਾਨ ਨੂੰ ਖਤਰਾ ਹੁੰਦਾ। ਜਿਹੜੇ ਪੰਛੀ ਹੁੰਦੇ ਆ, ਉਹਨਾਂ ਦੇ ਪਰ ਵਗੈਰਾ ਕੱਟੇ ਜਾਂਦੇ ਨੇ, ਉਹਨਾਂ ਦੀ ਜਾਨ ਨੂੰ ਖਤਰਾ ਹੁੰਦਾ। ਉਸ ਤਹਿਤ ਇਹਦੀ ਬੜੀ ਇਹਦੀ ਸਮਾਜ ਦੇ ਵਿੱਚ ਇਹਦੀ ਆਲੋਚਨਾ ਹੋ ਰਹੀ ਹੈ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸੁਹੇਲ ਜੀ ਦੀ ਡਾਇਰੈਕਸ਼ਨ ਤੇ ਇਹਦੇ ਖਿਲਾਫ ਬੜੀ ਜੰਗੀ ਪੱਧਰ ਤੇ ਮੁਹਿੰਮ ਛੇੜੀ ਹੋਈ ਹੈ। ਉਸੇ ਮੁਹਿੰਮ ਦੇ ਤਹਿਤ ਚਲਦਿਆਂ ਕੱਲ੍ਹ ਥਾਣਾ ਕਾਦੀਆਂ ਵੱਲੋਂ ਸਪੈਸ਼ਲ ਬ੍ਰਾਂਚ ਦੀ ਮਦਦ ਦੇ ਨਾਲ ਥਾਣਾ ਕਾਦੀਆਂ ਵਿਖੇ ਜਿਹੜੇ ਇਸ ਮਿਸਟਰ ਸੋਨੂ ਹੈ ਏਲੀਅਸ ਸੋਹਨ, ਇਹਦੇ ਕੋਲੋਂ 16 ਪੇਟੀਆਂ ਬਰਾਮਦ ਕੀਤੀਆਂ ਗੱਟੂਆਂ ਦੀਆਂ। ਇੱਕ ਪੇਟੀ ਦੇ ਵਿੱਚ ਅਬਾਊਟ 48 ਗੱਟੂ ਨੇ, ਟੋਟਲ ਇਹ 768 ਗੱਟੂ ਬਣਦੇ ਨੇ। ਇਹ ਕੋਲੋਂ ਬਰਾਮਦ ਕਰਕੇ ਇਹਨਾਂ ਨੇ ਕਾਨੂੰਨ ਅਨੁਸਾਰ ਕਾਰਵਾਈ ਕਰਦਿਆਂ ਹੋਇਆਂ ਉਹਦੇ ਖਿਲਾਫ ਪਰਚਾ ਨੰਬਰ 3 3125 ਰਜਿਸਟਰ ਕੀਤਾ ਅੰਡਰ ਸੈਕਸ਼ਨ BNS 223, 125, ਨਾਲ ਇਹਨਾਂ ਨੇ 15 ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ ਤੇ 51 ਵਾਈਲਡ ਲਾਈਫ ਪ੍ਰੋਟੈਕਸ਼ਨ ਐਕਟ ਲਗਾਇਆ ਇਹਨਾਂ ਤੇ। ਤੇ ਇਹਦੇ ਖਿਲਾਫ ਕਾਰਵਾਈ ਕਰਦਿਆਂ ਹੋਇਆਂ ਪਰਚਾ ਰਜਿਸਟਰ ਕਰਕੇ ਤਫਤੀਸ਼ ਨੂੰ ਆਰੰਭਿਆ। ਇਸ ਤੋਂ ਅਗਾਂਹ ਫਰਦਰ ਹੁਣ ਹੋਰ ਪੁੱਛਗਿੱਛ ਜਾਰੀ ਹੈ ਕਿ ਇਹ ਇਸ ਤੋਂ ਫਰਦਰ ਕਿੱਥੋਂ ਲੈ ਕੇ ਆਉਂਦਾ ਹੈ। ਉਹ ਜਿਸ ਤਰ੍ਹਾਂ ਜਿਸ ਤਰ੍ਹਾਂ ਦੇ ਖੁਲਾਸੇ ਹੋਣਗੇ, ਤੁਹਾਡੇ ਨੋਟਿਸ ਲਿਆਵਾਂਗੇ। ਇਹਦੇ ਵਿੱਚ ਜਿਹੜੇ ਯੂਜ਼ ਕਰਦੇ ਨੇ, ਉਹਨਾਂ ਨੂੰ ਮੇਰੀ ਅਪੀਲ ਹੈ ਕਿ ਇਹ ਚਾਈਨਾ ਡੋਰ ਨੂੰ ਬਿਲਕੁਲ ਯੂਜ਼ ਨਾ ਕਰਨ, ਇਹਨੂੰ ਨਕਾਰਨ। ਜਿਹੜੀ ਜਨਰਲ, ਜਿਹੜੀ ਆਮ ਜਿਹੜੀ ਜੇ ਉਹਨਾਂ ਨੇ ਆਪਣਾ ਪਤੰਗ ਉਡਾਣੀ ਹੈ, ਉਹ ਜਨਰਲ ਯੂਜ਼ ਕਰਨ ਤੇ ਕਿਸੇ ਦੀ ਜਾਨ ਦੇ ਨਾਲ ਖਿਲਵਾੜ ਨਾ ਕਰਨ। ਤੇ ਜਿਹੜੇ ਵੇਚਦੇ ਨੇ, ਉਹਨਾਂ ਨੂੰ ਚੇਤਾਵਨੀ ਹੈ ਬਟਾਲਾ ਪੁਲਿਸ ਵੱਲੋਂ ਕਿ ਇਹਨਾਂ ਨੂੰ ਵੇਚਣ ਤੋਂ ਬਾਜ਼ ਆਉਣ, ਉਹ ਥੋੜ੍ਹੇ ਜਿਹੇ ਆਪਣੇ ਫਾਇਦੇ ਦੀ ਖਾਤਰ ਲੋਕਾਂ ਦੀ ਜਾਨ ਨਾਲ ਨਾ ਖੇਡਣ।